ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਸਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਸਿਆਣੇ ਕਹਿੰਦੇ ਹਨ ਕਿ ਜੇ ਇਨਸਾਨ ਆਪਣੀਆਂ ਗਲਤੀਆਂ ਤੋਂ ਸੇਧ ਲੈ ਲਵੇ, ਕੁਝ ਸਿੱਖ ਲਵੇ, ਤਾਂ ਫਿਰ ਉਹ ਕਦੇ ਮਾਤ ਨਹੀਂ ਖਾਂਦਾ। ਪਰ ਜੇ ਆਪਾਂ ਕਾਂਗਰਸ ਪਾਰਟੀ ਦੀ ਗੱਲ ਕਰੀਏ ਤਾਂ ਲੱਗਦਾ ਹੈ ਕਿ ਪਾਰਟੀ ਦੇ ਪੰਜਾਬ ਯੂਨਿਟ ਨੇ ਸਹੁੰ ਖਾਧੀ ਹੋਈ ਹੈ ਕਿ ਅਸੀਂ ਕੁਝ ਨਹੀਂ ਸਿੱਖਣਾ, ਨਾ ਹੀ ਹਾਰ ਤੋਂ ਤੇ ਨਾ ਹੀ ਇਤਿਹਾਸ ਤੋਂ। ਗੁੱਟਬਾਜ਼ੀ ਤਾਂ ਕਾਂਗਰਸ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਚੱਲ ਰਹੀ ਹੈ, ਪਰ ਦੋ ਹਜ਼ਾਰ ਇੱਕੀ ਤੋਂ ਇਸ ਧੜੇਬਾਜ਼ੀ ਨੇ ਅਜਿਹਾ ਰੂਪ ਇਖਤਿਆਰ ਕਰ ਲਿਆ ਹੈ ਕਿ ਹੁਣ ਇਸ ਪਾਰਟੀ ਦੀ ਜੇ ਕਿਧਰੇ ਚਰਚਾ ਹੁੰਦੀ ਹੈ ਪੰਜਾਬ ਵਿੱਚ ਤਾਂ ਉਹ ਸਿਰਫ ਧੜੇਬੰਦੀ ਕਰਕੇ ਹੀ ਹੁੰਦੀ ਹੈ, ਕਿਸੇ ਹੋਰ ਕਾਰਨ ਕਰਕੇ ਨਹੀਂ। ਸ਼ਾਇਦ ਕਾਂਗਰਸ ਚੋਣਾਂ ਵਿੱਚ ਹਾਰਨ ਦੀ ਇੰਨੀ ਆਦੀ ਹੋ ਚੁੱਕੀ ਹੈ, ਹਾਰ ਦੀ ਸਮੀਖਿਆ ਕਰਨਾ ਵੀ ਜ਼ਰੂਰੀ ਨਹੀਂ ਸਮਝਿਆ ਜਾਂਦਾ, ਜਾਂ ਇਹ ਕਹਿ ਲਵੋ ਕਿ ਸਭ ਨੂੰ ਪਤਾ ਹੀ ਹੁੰਦਾ ਹੈ ਕਿ ਅਸੀਂ ਕਿਉਂ ਹਾਰੇ। ਲੁਧਿਆਣਾ ਜਿਮਨੀ ਚੋਣ ਹਾਰਨ ਦਾ ਕਾਰਨ ਵੀ ਸ਼ਾਇਦ ਸਭ ਨੂੰ ਪਤਾ ਹੀ ਹੈ, ਪਰ ਕਥਿਤ ਤੌਰ ਤੇ ਧੜੇਬੰਦੀ ਕਾਰਨ ਹੋਈ ਇਸ ਹਾਰ ਤੋਂ ਮਗਰੋਂ ਤੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਖਿਲਾਫ ਉੱਠ ਰਹੀ ਬਗਾਵਤ ਦੀ ਚਰਚਾ ਨੇ ਲੱਗਦਾ ਹੈ ਕਿ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਨੂੰ ਹਲੂਣ ਕੇ ਹੁਣ ਉਠਾ ਹੀ ਦਿੱਤਾ ਹੈ ਤੇ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਆਗੂਆਂ ਦੇ ਮਨਾਂ ਵਿੱਚ ਕੀ ਹੈ, ਦਿਮਾਗ ਵਿੱਚ ਕੀ ਚੱਲ ਰਿਹਾ ਹੈ, ਇਸ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਜਾਵੇ। ਕਾਂਗਰਸ ਦੇ ਜਨਰਲ ਸਕੱਤਰ ਤੇ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਅਤੇ ਪੰਜਾਬ ਕਾਂਗਰਸ ਦੇ ਇੰਚਾਰਜ ਭੁਪੇਸ਼ ਬਘੇਲ ਨੇ ਪਿਛਲੇ ਦੋ ਦਿਨਾਂ ਵਿੱਚ ਦਿੱਲੀ ਵਿਖੇ ਪੰਜਾਬ ਦੇ ਲਗਭਗ ਸਾਰੇ ਵੱਡੇ ਆਗੂਆਂ ਨਾਲ ਇਕੱਲੇ ਇਕੱਲੇ ਮੀਟਿੰਗ ਕੀਤੀ। ਵਨ ਟੂ ਵਨ ਮੀਟਿੰਗ ਇਹਨੂੰ ਕਿਹਾ ਜਾਂਦਾ ਹੈ। ਉਹਨਾਂ ਤੋਂ ਪਾਰਟੀ ਦੇ ਹਾਲਾਤ ਸਮਝੇ ਗਏ, ਮੁੱਦੇ ਵਿਚਾਰੇ ਗਏ ਤੇ ਸੁਝਾਅ ਵੀ ਮੰਗੇ ਗਏ। ਕਾਂਗਰਸ ਦੇ ਅੰਦਰਲੇ ਸੂਤਰ ਦੱਸਦੇ ਹਨ ਕਿ ਦੋਹਾਂ ਧੜਿਆਂ ਦੇ ਵੜਿੰਗ ਦੀ ਹਮਾਇਤ ਕਰਨ ਵਾਲੇ ਤੇ ਉਸ ਦੀ ਮੁਖਾਲਫਤ ਕਰਨ ਵਾਲੇ ਕਈ ਆਗੂ ਬਘੇਲ ਨੂੰ ਪਿਛਲੇ ਦੋ ਦਿਨਾਂ ਵਿੱਚ ਮਿਲੇ ਤੇ ਉਹਨਾਂ ਨੇ ਆਪਣੇ ਵਿਚਾਰ ਭੁਪੇਸ਼ ਬਘੇਲ ਦੇ ਸਾਹਮਣੇ ਰੱਖੇ। ਹਰ ਆਗੂ ਨੂੰ ਅੱਧੇ ਘੰਟੇ ਦਾ ਸਮਾਂ ਦਿੱਤਾ ਗਿਆ ਸੀ ਆਪਣੇ ਦੁੱਖੜੇ ਸੁਣਾਉਣ ਦੇ ਲਈ। ਜਿਹੜੇ ਆਗੂ ਬਘੇਲ ਨੂੰ ਮਿਲੇ ਉਹਨਾਂ ਦੇ ਵਿੱਚ ਰਜਿੰਦਰ ਕੌਰ ਭੱਠਲ, ਚਰਨਜੀਤ ਸਿੰਘ ਚੰਨੀ, ਗੁਰਜੀਤ ਸਿੰਘ ਔਜਲਾ, ਸੁਖਜਿੰਦਰ ਸਿੰਘ ਰੰਧਾਵਾ, ਸ਼ਮਸ਼ੇਰ ਸਿੰਘ ਦੂਲੋਂ, ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ, ਰਾਣਾ ਗੁਰਜੀਤ ਸਿੰਘ, ਪ੍ਰਗਟ ਸਿੰਘ, ਰਾਣਾ ਕੇਪੀ ਸਿੰਘ, ਵਿਜੇ ਇੰਦਰ ਸਿੰਗਲਾ ਅਤੇ ਭਰਤ ਭੂਸ਼ਣ ਆਸ਼ੂ ਸ਼ਾਮਿਲ ਸਨ। ਹੋਰਨਾਂ ਦੇ ਨਾਲ ਨਾਲ ਹੋਰ ਵੀ ਕਈ ਆਗੂ ਮਿਲੇ, ਪਰ ਜਿਹੜੇ ਮੁੱਖ ਤੌਰ ਤੇ ਵੱਡੇ ਪ੍ਰੋਮੀਨੈਂਟ ਲੀਡਰ ਨੇ, ਜਿਹੜੇ ਜ਼ਿਆਦਾ ਚਰਚਾ ਵਿੱਚ ਰਹਿੰਦੇ ਨੇ, ਉਹਨਾਂ ਦੇ ਨਾਮ ਅਸੀਂ ਤੁਹਾਨੂੰ ਸਾਂਝੇ ਕੀਤੇ।
ਇੱਕ ਸੀਨੀਅਰ ਕਾਂਗਰਸੀ ਲੀਡਰ ਨੇ ਇੱਕ ਅਖਬਾਰ ਨੂੰ ਆਪਣਾ ਨਾਮ ਨਾ ਛਾਪੇ ਜਾਣ ਦੀ ਸ਼ਰਤ ਤੇ ਦੱਸਿਆ ਹੈ ਕਿ ਲੁਧਿਆਣਾ ਜ਼ਿਮਨੀ ਚੋਣ ਦੀ ਹਾਰ ਤੋਂ ਤੇ ਉਸ ਤੋਂ ਪਹਿਲਾਂ ਤੋਂ ਹੀ ਚੱਲ ਰਹੀ ਅੰਦਰੂਨੀ ਖਹਿਬਾਜ਼ੀ ਬਾਰੇ ਸੀਨੀਅਰ ਆਗੂਆਂ ਦੇ ਕੀ ਵਿਚਾਰ ਹਨ, ਇਹ ਜਾਣਨ ਲਈ ਹੀ ਇਹ ਮੀਟਿੰਗ ਸੱਦੀ ਗਈ ਸੀ। ਇਹ ਵੀ ਦੱਸਿਆ ਗਿਆ ਕਿ ਰਾਣਾ ਗੁਰਜੀਤ, ਕਿਉਂਕਿ ਉਹ ਲੁਧਿਆਣੇ ਦੀ ਚੋਣ ਦੇ ਵਿੱਚ ਪੂਰੀ ਤਰ੍ਹਾਂ ਖੁੱਭੇ ਹੋਏ ਸੀ, ਸ਼ਾਮਲ ਸੀ, ਉਹਨਾਂ ਵੱਲੋਂ ਇੱਕ ਰਿਪੋਰਟ ਤਿਆਰ ਕੀਤੀ ਗਈ ਸੀ। ਉਹ ਇਸ ਚੋਣ ਬਾਰੇ ਤੇ ਇਸ ਚੋਣ ਨੂੰ ਹਾਰਨ ਬਾਰੇ ਕੀ ਕਾਰਨ ਸੀ, ਉਹਨਾਂ ਬਾਰੇ ਇੱਕ ਇੱਕ ਸਪੈਸ਼ਲ ਰਿਪੋਰਟ ਬਣਾ ਕੇ ਵੀ ਆਪਣੇ ਨਾਲ ਲੈ ਕੇ ਗਏ ਸੀ। ਇਸ ਮੀਟਿੰਗ ਵਿੱਚ ਕੁਝ ਕਾਂਗਰਸੀ ਸਾਬਕਾ ਵਜ਼ੀਰਾਂ ਬਾਰੇ ਸਵਾਲ ਵੀ ਉਠਾਏ ਗਏ, ਜਿਨ੍ਹਾਂ ਬਾਰੇ ਇਹ ਕਿਹਾ ਜਾਂਦਾ ਹੈ ਕਿ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਸਮਝੌਤਾ ਕਰ ਗਏ ਨੇ, ਮਿਲ ਗਏ ਨੇ ਤੇ ਉਹਨਾਂ ਖਿਲਾਫ ਜੋ ਕੇਸ ਨੇ ਉਹਨਾਂ ਤੇ ਕਾਨੂੰਨੀ ਕਾਰਵਾਈ ਬਹੁਤ ਹੀ ਢਿੱਲੇ ਤਰੀਕੇ ਦੇ ਨਾਲ ਅੱਗੇ ਵਧ ਰਹੀ ਹੈ। ਦੋਨਾਂ ਦੇ ਵਿੱਚ ਸਮਝੌਤਾ ਹੋ ਗਿਆ ਹੈ। ਕੁਝ ਪੁਰਾਣੇ ਵਜ਼ੀਰ, ਕਾਂਗਰਸ ਦੇ ਸਾਬਕਾ ਵਜ਼ੀਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਆਪਸ ਦੇ ਵਿੱਚ ਗੰਢ ਹੋ ਗਈ ਹੈ। ਇਸ ਗੱਲ ਦਾ ਜ਼ਿਕਰ ਵੀ ਇਸ ਮੀਟਿੰਗ ਦੇ ਵਿੱਚ ਕੀਤਾ ਗਿਆ। ਉਹਨਾਂ ਆਗੂਆਂ ਤੇ ਐਕਸ਼ਨ ਲੈਣ ਦੀ ਮੰਗ ਵੀ ਉੱਠੀ ਜਿਨ੍ਹਾਂ ਨੇ ਲੁਧਿਆਣਾ ਜ਼ਿਮਨੀ ਚੋਣ ਦੀ ਕਮਾਨ ਸੰਭਾਲੀ ਹੋਈ ਸੀ ਤੇ ਸੀਨੀਅਰ ਆਗੂਆਂ ਨੂੰ ਪ੍ਰਚਾਰ ਦੇ ਨੇੜੇ ਵੀ ਢੁਕਣ ਨਹੀਂ ਦਿੱਤਾ ਗਿਆ ਸੀ। ਇੱਕ ਹੋਰ ਸੀਨੀਅਰ ਕਾਂਗਰਸੀ ਆਗੂ ਨੇ ਵੀ ਆਪਣੀ ਪਹਿਚਾਣ ਗੁਪਤ ਰੱਖਣ ਦੀ ਸ਼ਰਤ ਤੇ ਦੱਸਿਆ ਕਿ ਇਉਂ ਜਾਪਦਾ ਹੈ ਕਿ ਰਾਜਾ ਵੜਿੰਗ ਨੂੰ ਪੰਜਾਬ ਕਾਂਗਰਸ ਦੀ ਪ੍ਰਧਾਨਗੀ ਤੋਂ ਲਾਹੁਣ ਦੀ ਵਿਉਂਤਬੰਦੀ ਕੀਤੀ ਗਈ ਸੀ, ਪਰ ਜਿੰਨਾ ਕੁ ਮੈਨੂੰ ਪਤਾ ਲੱਗਿਆ ਹੈ, ਹਾਈ ਕਮਾਂਡ ਇਸ ਸਮੇਂ ਅਜਿਹੀ ਕਿਸੇ ਵੀ ਹਰਕਤ ਦੇ ਪੱਖ ਵਿੱਚ ਨਹੀਂ ਹੈ। ਇੱਕ ਹੋਰ ਕਾਂਗਰਸੀ ਆਗੂ ਨੇ ਦੱਸਿਆ ਕਿ ਮੇਰੇ ਤੋਂ ਉਹਨਾਂ ਨੇ ਕੁਝ ਨਾਮਾਂ ਤੇ ਸੁਝਾਅ ਮੰਗੇ ਕਿ ਜੇ ਫੇਰ ਬਦਲ ਕਰਨਾ ਹੋਵੇ ਤਾਂ ਤੁਸੀਂ ਕਿਸ ਆਗੂ ਨੂੰ ਪੀਸੀਸੀ ਦੇ ਅਹੁਦਾ ਧਾਰਕ ਦੇਖਣਾ ਚਾਹੁੰਦੇ ਹੋ ਤੇ ਉਹਨਾਂ ਨਾਮਾਂ ਦਾ ਸੁਝਾਅ ਦਿਓ। ਤੇ ਜਦੋਂ ਮੈਂ ਮੋੜ ਕੇ ਉਹਨਾਂ ਨੂੰ ਪੁੱਛਿਆ ਕਿ ਕੀ ਪਾਰਟੀ ਦੇ ਸੂਬਾ ਪ੍ਰਧਾਨ ਨੂੰ ਲਾਹੁਣ ਦੀ ਤਿਆਰੀ ਹੋ ਰਹੀ ਹੈ, ਤਾਂ ਮੈਨੂੰ ਜਵਾਬ ਮਿਲਿਆ ਕਿ ਕੋਈ ਅਜਿਹੀ ਤਿਆਰੀ ਨਹੀਂ ਕੀਤੀ ਜਾ ਰਹੀ ਹੈ। ਇੱਕ ਦਿਲਚਸਪ ਤੱਥ ਇੱਥੇ ਇਹ ਵੀ ਹੈ ਕਿ ਇਹ ਮੀਟਿੰਗ ਉਦੋਂ ਕੀਤੀ ਜਾ ਰਹੀ ਹੈ ਜਦੋਂ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਭਾਰਤ ਦੇ ਵਿੱਚ ਨਹੀਂ ਨੇ, ਉਹ ਆਸਟ੍ਰੇਲੀਆ ਗਏ ਹੋਏ ਨੇ, ਸ਼ਾਇਦ ਨਿੱਜੀ ਦੌਰੇ ਤੇ ਗਏ ਹੋਣ, ਲੇਕਿਨ ਉਹ ਇਸ ਸਮੇਂ ਇੱਥੇ ਭਾਰਤ ਵਿੱਚ ਮੌਜੂਦ ਨਹੀਂ ਹਨ। ਸੂਤਰ ਇਹ ਵੀ ਦੱਸਦੇ ਨੇ ਕਿ ਇੱਕ ਵਿਚਾਲਲੇ ਰਸਤੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਖਾਨਾ ਜੰਗੀ ਦੇ ਚਲਦਿਆਂ, ਤੇ ਇੱਕ ਸੀਨੀਅਰ ਆਗੂ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਲਈ ਕੈਂਪੇਨ ਕਮੇਟੀ ਦਾ ਚੇਅਰਮੈਨ ਬਣਾਉਣ ਦੀ ਪੇਸ਼ਕਸ਼ ਵੀ ਕੀਤੀ ਗਈ ਹੈ। ਪਰ ਵਿਧਾਨ ਸਭਾ ਤੋਂ ਪਹਿਲਾਂ ਜ਼ਿਮਨੀ ਚੋਣਾਂ ਵਿੱਚ ਵੀ ਪਾਰਟੀ ਨੂੰ ਕੁਝ ਕਦਮ ਚੁੱਕਣੇ ਪੈਣਗੇ, ਨਹੀਂ ਤਾਂ ਲੋਕਾਂ ਵਿੱਚ ਜੋ ਧੜੇਬੰਦੀ ਦਾ ਪ੍ਰਭਾਵ ਬਣਿਆ ਹੋਇਆ ਹੈ, ਉਸ ਨਾਲ ਦੋ ਹਜ਼ਾਰ ਬਾਈ ਦੀਆਂ ਚੋਣਾਂ ਵਿੱਚ ਜੋ ਨੁਕਸਾਨ ਹੋਇਆ ਸੀ, ਉਹੀ ਨੁਕਸਾਨ ਹੁਣ ਦੁਬਾਰਾ ਵੀ ਹੋ ਸਕਦਾ ਹੈ। ਪਰ ਕੀ ਪਾਰਟੀ ਅਜਿਹਾ ਕਰ ਸਕੇਗੀ, ਇਹ ਸਭ ਤੋਂ ਵੱਡਾ ਸਵਾਲ ਹੈ।
ਕਿਉਂਕਿ ਰਿਪੋਰਟਾਂ ਤਾਂ ਇਹ ਵੀ ਹਨ ਕਿ ਬਘੇਲ ਦੇ ਕਹਿਣ ਤੇ ਹੀ ਹਾਈ ਕਮਾਂਡ ਮਈ ਦੇ ਮਹੀਨੇ ਵਿੱਚ ਰਾਜਾ ਵੜਿੰਗ ਨੂੰ ਬਦਲਣਾ ਚਾਹੁੰਦੀ ਸੀ ਤਾਂ ਕਿ ਦੋ ਹਜ਼ਾਰ ਸਤਾਈ ਦੇ ਲਈ ਪਾਰਟੀ ਨੂੰ ਮਜ਼ਬੂਤ ਕੀਤਾ ਜਾ ਸਕੇ, ਪਰ ਅਜਿਹਾ ਨਹੀਂ ਹੋਇਆ। ਤੇ ਹੁਣ ਉਹੀ ਭੁਪੇਸ਼ ਬਘੇਲ ਨੇ ਜਿਹੜੇ ਇਹ ਕਹਿ ਰਹੇ ਨੇ ਕਿ ਨਹੀਂ, ਰਾਜਾ ਵੜਿੰਗ ਨੂੰ ਨਹੀਂ ਬਦਲਿਆ ਜਾਏਗਾ, ਦੋ ਮਹੀਨੇ ਪਹਿਲਾਂ ਉਹਨਾਂ ਵੱਲੋਂ ਹੀ ਬਦਲਣ ਦੀ ਸਿਫਾਰਿਸ਼ ਕੀਤੀ ਗਈ ਸੀ। ਹਾਈ ਕਮਾਂਡ ਦਾ ਰੋਲ ਵੀ ਹਮੇਸ਼ਾ ਹੀ ਪ੍ਰਸ਼ਨਾਂ ਦੇ ਘੇਰੇ ਵਿੱਚ ਰਿਹਾ ਹੈ, ਕਿਉਂਕਿ ਜਦੋਂ ਅਮਰਿੰਦਰ ਸਿੰਘ ਨੂੰ ਹਟਾਇਆ ਗਿਆ ਸੀ, ਸਾਲ ਦੋ ਹਜ਼ਾਰ ਇੱਕੀ ਦੀ ਆਪਾਂ ਗੱਲ ਕਰੀਏ, ਉਦੋਂ ਨਵਜੋਤ ਸਿੰਘ ਸਿੱਧੂ ਨੂੰ ਇਸ ਵਿਦਰੋਹ ਦਾ ਚਿਹਰਾ ਬਣਾਇਆ ਗਿਆ ਸੀ ਕਿ ਜੋ ਰਿਵੋਲਟ ਕੀਤਾ ਗਿਆ ਹੈ ਕਾਂਗਰਸੀ ਵਰਕਰਾਂ ਵੱਲੋਂ ਜਾਂ ਕਾਂਗਰਸੀ ਆਗੂਆਂ ਵੱਲੋਂ ਅਮਰਿੰਦਰ ਸਿੰਘ ਦੇ ਖਿਲਾਫ, ਉਸ ਨੂੰ ਨਵਜੋਤ ਸਿੰਘ ਸਿੱਧੂ ਲੀਡ ਕਰ ਰਹੇ ਸੀ। ਉਹਨਾਂ ਨੂੰ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਵੀ ਬਣਾਇਆ ਗਿਆ, ਥਾਪਿਆ ਗਿਆ, ਇਹ ਇਸ਼ਾਰਾ ਦਿੱਤਾ ਗਿਆ ਕਿ ਅਗਲੇ ਲੀਡਰ ਜਿਹੜੇ ਨੇ ਉਹ ਨਵਜੋਤ ਸਿੰਘ ਸਿੱਧੂ ਹੋਣਗੇ। ਪਰ ਪੀਸੀਸੀ ਦਾ ਪ੍ਰਧਾਨ ਥਾਪੇ ਜਾਣ ਤੋਂ ਬਾਅਦ ਜਦੋਂ ਮੁੱਖ ਮੰਤਰੀ ਬਣਾਉਣ ਦੀ ਵਾਰੀ ਆਈ ਤਾਂ ਉਸ ਸਮੇਂ ਨਵਜੋਤ ਸਿੰਘ ਸਿੱਧੂ ਨੂੰ ਨਹੀਂ ਵਿਚਾਰਿਆ ਗਿਆ। ਉਸ ਸਮੇਂ ਬੜੇ ਨਾਮਾਂ ਦੀ ਚਰਚਾ ਹੋਈ, ਜਿਹਦੇ ਵਿੱਚ ਸੁਨੀਲ ਜਾਖੜ ਦਾ ਨਾਮ ਵੀ ਆਇਆ, ਸੁਖਜਿੰਦਰ ਸਿੰਘ ਰੰਧਾਵਾ ਦਾ ਨਾਮ ਵੀ ਆਇਆ। ਕਾਫੀ ਜ਼ਿਆਦਾ ਉਸ ਸਮੇਂ ਚਰਚਾ ਹੋਈ, ਵਿਚਾਰ ਵਿਮਰਸ਼ ਕੀਤੇ ਗਏ, ਆਗੂਆਂ ਨਾਲ ਮੁਲਾਕਾਤਾਂ ਹੋਈਆਂ, ਲੇਕਿਨ ਜਦੋਂ ਮੁੱਖ ਮੰਤਰੀ ਬਣਾਉਣ ਦੀ ਵਾਰੀ ਆਈ, ਜਿਹੜਾ ਨਾਮ ਫਾਈਨਲ ਹੋਇਆ ਉਹ ਚਰਨਜੀਤ ਸਿੰਘ ਚੰਨੀ ਦਾ ਨਾਮ ਕੀਤਾ ਗਿਆ। ਉਸ ਸਮੇਂ ਇਹ ਵੀ ਕਿਹਾ ਗਿਆ ਕਿ ਸਿਰਫ ਕਿਉਂਕਿ ਸਮਾਂ ਬਹੁਤ ਘੱਟ ਸੀ, ਸਿਰਫ ਦੋ ਤਿੰਨ ਤਿੰਨ ਮਹੀਨੇ ਦਾ ਸਮਾਂ ਹੈ, ਇਸ ਕਰਕੇ ਸਿੱਧੂ ਨੂੰ ਅੱਗੇ ਨਹੀਂ ਕੀਤਾ ਗਿਆ, ਕਿਉਂਕਿ ਕੋਈ ਇਸ ਛੋਟੇ ਸਮੇਂ ਦੇ ਵਿੱਚ ਕੰਟਰੋਵਰਸੀ ਨਾ ਖੜ੍ਹੀ ਹੋ ਜਾਵੇ, ਜਿਸ ਕਾਰਨ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਸ 'ਤੇ ਅਸਰ ਪਵੇ। ਇਸ ਕਰਕੇ ਉਹਨਾਂ ਨੂੰ ਬਚਾ ਕੇ ਰੱਖਿਆ ਜਾ ਰਿਹਾ ਹੈ ਤਾਂ ਕਿ ਉਹ ਇੱਕ ਬੇਦਾਗ ਚਿਹਰੇ ਦੇ ਰੂਪ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਪਾਰਟੀ ਦੀ ਕਮਾਨ ਸੰਭਾਲਣ। ਲੇਕਿਨ ਜਦੋਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਆਈਆਂ, ਉਦੋਂ ਫੇਰ ਦਾਅ ਇੱਕ ਵਾਰ ਦੁਬਾਰਾ ਚਰਨਜੀਤ ਸਿੰਘ ਚੰਨੀ ਤੇ ਖੇਡਿਆ ਗਿਆ, ਨਵਜੋਤ ਸਿੰਘ ਸਿੱਧੂ ਨੂੰ ਪਿੱਛੇ ਧੱਕ ਦਿੱਤਾ ਗਿਆ। ਉਹ ਮੂਵ ਕਿਉਂ ਕੀਤੀ ਗਈ, ਉਸ ਦੇ ਵਿੱਚ ਬਹੁਤ ਲੋਕ ਇਹ ਕਹਿੰਦੇ ਨੇ ਕਿ ਇੱਕ ਦਲਿਤ ਸਿੱਖ ਨੂੰ ਚਿਹਰਾ ਬਣਾ ਕੇ ਕਾਂਗਰਸ ਸੂਬੇ ਦੀ ਦਲਿਤ ਵੋਟ ਬੈਂਕ ਨੂੰ ਹਥਿਆਉਣਾ ਚਾਹੁੰਦੀ ਸੀ, ਇਹ ਦਾਅ ਖੇਡਿਆ ਗਿਆ ਸੀ। ਪਰ ਜੇ ਕਾਂਗਰਸ ਦੇ ਨੇਤਾ ਜੇ ਪੰਜਾਬ ਦੀ ਵਰਕਿੰਗ ਨੂੰ ਸਮਝਦੇ ਨੇ, ਸਿਆਸੀ ਮਾਹੌਲ ਨੂੰ ਸਮਝਦੇ ਨੇ, ਤਾਂ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਪੰਜਾਬ ਵਿੱਚ ਜਾਤ ਪਾਤ ਜਾਂ ਧਰਮ ਦੇ ਨਾਮ ਤੇ ਉਸ ਤਰੀਕੇ ਨਾਲ ਸਿਆਸਤ ਨਹੀਂ ਖੇਡੀ ਜਾ ਸਕਦੀ, ਕਿਉਂਕਿ ਜਿਸ ਤਰੀਕੇ ਦੇ ਨਾਲ ਬਿਹਾਰ, ਉੱਤਰ ਪ੍ਰਦੇਸ਼ ਜਾਂ ਹੋਰ ਰਾਜਾਂ ਵਿੱਚ ਖੇਡੀ ਜਾਂਦੀ ਹੈ। ਉਸ ਦਾ ਵੱਡਾ ਕਾਰਨ ਇਹ ਵੀ ਹੈ ਕਿ ਪੰਜਾਬ ਦੇ ਵਿੱਚ ਬਹੁਤ ਲੰਮੇ ਸਮੇਂ ਪਹਿਲਾਂ ਤੋਂ, ਚਾਹੇ ਉਹ ਸੂਫੀ ਮੂਵਮੈਂਟ ਰਹੀ ਹੋਵੇ, ਚਾਹੇ ਉਹ ਆਰਿਆ ਸਮਾਜ ਮੂਵਮੈਂਟ ਰਹੀ ਹੋਵੇ, ਚਾਹੇ ਸਿੱਖ ਧਰਮ ਦਾ ਪ੍ਰਚਾਰ ਰਿਹਾ ਹੋਵੇ, ਇਹਨਾਂ ਸਾਰੇ ਪ੍ਰਚਾਰਾਂ ਦਾ ਬਹੁਤ ਅਸਰ ਪੰਜਾਬ ਦੀ ਵਸੋਂ ਦੇ ਉੱਤੇ ਹੋਇਆ ਹੈ, ਇੱਥੋਂ ਦੀ ਪੋਪੂਲੇਸ਼ਨ ਉੱਤੇ ਹੋਇਆ ਹੈ। ਭਾਵੇਂ ਜਾਤ ਪਾਤ ਪੰਜਾਬ ਦੇ ਵਿੱਚ ਪ੍ਰੈਵਲੈਂਟ ਹੈ, ਅਸੀਂ ਇਹ ਨਹੀਂ ਕਹਿੰਦੇ ਕਿ ਜਾਤ ਪਾਤ ਨਹੀਂ ਹੈ, ਸਿੱਖ ਧਰਮ ਦੇ ਵਿੱਚ ਨਹੀਂ ਹੈ, ਸਾਰੇ ਕਿਤੇ ਜਾਤ ਪਾਤ ਹੈ, ਪਰ ਉਨੀ ਕੱਟੜਤਾ ਜਾਂ ਉਨੀ ਨਫ਼ਰਤ ਨਾਲ ਇੱਕ ਦੂਜੇ ਨੂੰ ਨਹੀਂ ਦੇਖਿਆ ਜਾਂਦਾ ਜਿਸ ਤਰੀਕੇ ਨਾਲ ਬਾਕੀ ਰਾਜਾਂ ਦੇ ਵਿੱਚ ਹਜੇ ਵੀ ਜਾਤ ਪਾਤ ਚੱਲ ਰਹੀ ਹੈ ਜਾਂ ਚਲਾਈ ਜਾਂਦੀ ਹੈ। ਉੱਥੇ ਵੋਟਾਂ ਜਾਤ ਦੇ ਨਾਮ ਤੇ, ਧਰਮ ਦੇ ਨਾਮ ਤੇ ਪੈਂਦੀਆਂ ਹੋਣਗੀਆਂ, ਪਰ ਪੰਜਾਬ ਦੇ ਵਿੱਚ ਉਸ ਤਰੀਕੇ ਨਾਲ ਧੜੇਬੰਦੀ ਹੋ ਕੇ ਵੋਟਾਂ ਇੱਕ ਪਾਸੇ ਨਹੀਂ ਭੁਗਤਦੀਆਂ। ਇੱਥੇ ਲੋਕ ਆਪਣੀ ਸਮਝਦਾਰੀ ਮੁਤਾਬਿਕ ਵੋਟ ਪਾਉਂਦੇ ਨੇ, ਜਾਤ ਦੇ ਨਾਮ ਤੇ ਤੇ ਧਰਮ ਦੇ ਨਾਮ ਤੇ ਸ਼ਾਇਦ ਉਸ ਤਰੀਕੇ ਨਾਲ ਵੋਟ ਨਹੀਂ ਪੈਂਦੀ। ਔਰ ਹੋਇਆ ਵੀ ਕੁਛ ਇਸ ਤਰ੍ਹਾਂ ਹੀ, ਨਾ ਸਿਰਫ ਕਾਂਗਰਸ ਬਹੁਤ ਬੁਰੇ ਤਰੀਕੇ ਨਾਲ ਹਾਰੀ, ਪਰ ਉਸ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੀਡਰ ਜਿਹੜੇ ਨੇ ਉਹ ਵੀ ਪਾਰਟੀ ਤੋਂ ਅਲੱਗ ਹੋ ਗਏ। ਤੁਸੀਂ ਹਾਲ ਦੇਖੋ, ਨਵਜੋਤ ਸਿੰਘ ਸਿੱਧੂ ਅੱਜ ਕਿੱਥੇ ਨੇ? ਉਹ ਗੁਮਨਾਮੀ ਵਿੱਚ ਨੇ, ਸਿਆਸਤ ਤੋਂ ਕਿਨਾਰਾ ਕਰ ਗਏ ਨੇ, ਆਪਣੀ ਕਮੈਂਟਰੀ ਜਾਂ ਹੋਰ ਪ੍ਰੋਫੈਸ਼ਨਲ ਕੰਮਾਂ ਦੇ ਵਿੱਚ ਉਹ ਰੁੱਝ ਗਏ ਨੇ, ਵਾਪਸ ਚਲੇ ਗਏ ਨੇ। ਸੁਨੀਲ ਜਾਖੜ ਜੋ ਬਹੁਤ ਵੱਡਾ ਨਾਮ ਸੀ ਕਾਂਗਰਸ ਆਗੂ ਦਾ, ਉਹ ਅੱਜ ਭਾਜਪਾ ਦੇ ਪ੍ਰਧਾਨ ਬਣੇ ਹੋਏ ਨੇ। ਉਹਨਾਂ ਦਾ ਵੀ ਸ਼ਿਕਵਾ ਇਹੀ ਸੀ ਕਿ ਮੈਨੂੰ ਇੱਕ ਹਿੰਦੂ ਚਿਹਰਾ ਹੋਣ ਦੇ ਕਰਕੇ ਮੁੱਖ ਮੰਤਰੀ ਨਹੀਂ ਬਣਾਇਆ ਗਿਆ, ਉਹ ਚਰਨਜੀਤ ਚੰਨੀ ਨੂੰ ਕੁਰਸੀ ਸੌਂਪ ਦਿੱਤੀ ਗਈ ਜਦੋਂ ਵੇਲਾ ਆਇਆ। ਬਾਕੀ ਕਈ ਲੀਡਰ ਵੀ ਕਾਂਗਰਸ ਛੱਡ ਕੇ ਭਾਜਪਾ ਦੇ ਵਿੱਚ ਚਲੇ ਗਏ, ਉਹਨਾਂ ਚੋਂ ਕੁਝ ਵਾਪਸ ਵੀ ਆ ਗਏ, ਪਰ ਇੱਕ ਵਾਰ ਪਾਰਟੀ ਛੱਡ ਕੇ ਜਾ ਕੇ ਵਾਪਸ ਆਉਣ ਵਾਲਿਆਂ ਦੀ ਉਹ ਕਦਰ ਸ਼ਾਇਦ ਇਸ ਸਮੇਂ ਉਸ ਪਾਰਟੀ ਦੇ ਵਿੱਚ ਨਹੀਂ ਪੈ ਰਹੀ ਹੈ। ਸੋ ਕੁੱਲ ਮਿਲਾ ਕੇ ਕਾਂਗਰਸ ਜਿਹਦੇ ਵਿੱਚ ਲੀਡਰਾਂ ਦੀ ਭਰਮਾਰ ਸੀ, ਬਹੁਤ ਵੱਡੀ ਗਿਣਤੀ ਦੇ ਵਿੱਚ ਤਜਰਬੇਕਾਰ ਲੀਡਰ ਸੀ, ਉਹਨਾਂ ਚੋਂ ਵੱਡੀ ਗਿਣਤੀ ਦੇ ਲੀਡਰ ਜਿਹੜੇ ਨੇ ਉਹ ਸਾਈਡਲਾਈਨ ਹੋ ਚੁੱਕੇ ਨੇ ਜਾਂ ਪਾਰਟੀ ਨੂੰ ਛੱਡ ਕੇ ਜਾ ਚੁੱਕੇ ਨੇ ਜਾਂ ਉਹ ਐਕਟਿਵ ਸਿਆਸਤ ਦੇ ਵਿੱਚ ਨਹੀਂ। ਜੋ ਬਚੇ ਹੋਏ ਨੇ ਉਹ ਵੀ ਹੁਣ ਆਪਣੀ ਸੁਪਰੀਮੇਸੀ, ਆਪਣਾ ਦਬਦਬਾ ਇਸ ਪਾਰਟੀ ਦੇ ਵਿੱਚ ਬਣਾਉਣ ਲਈ, ਪੰਜਾਬ ਕਾਂਗਰਸ ਦੇ ਯੂਨਿਟ ਦੇ ਵਿੱਚ ਆਪਣੀ ਦਬਦਬਾ ਬਣਾਉਣ ਦੇ ਲਈ, ਆਪਣੇ ਆਪ ਨੂੰ ਅਨਡਿਸਪਿਊਟਡ ਲੀਡਰ ਸਾਬਤ ਕਰਨ ਦੇ ਲਈ ਜ਼ੋਰ ਅਜਮਾਇਸ਼ ਕਰ ਰਹੇ ਨੇ। ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਹੋਣ, ਚਾਹੇ ਉਹ ਰਾਣਾ ਗੁਰਜੀਤ ਸਿੰਘ ਹੋਣ, ਚਾਹੇ ਪ੍ਰਗਟ ਸਿੰਘ ਦਾ ਨਾਮ ਵੀ ਆਉਂਦਾ ਕਿ ਉਹ ਪ੍ਰਧਾਨਗੀ ਲਈ ਲੜ ਰਹੇ ਨੇ, ਭਾਵੇਂ ਉਹ ਚਰਨਜੀਤ ਸਿੰਘ ਚੰਨੀ ਹੋਣ ਜੋ ਆਪਣੇ ਉਸ ਛੋਟੇ ਜਿਹੇ ਸਮੇਂ ਦੇ ਮੁੱਖ ਮੰਤਰੀ ਦਾ ਟੈਗ ਜਿਹੜਾ ਸਾਬਕਾ ਮੁੱਖ ਮੰਤਰੀ ਉਹਨਾਂ ਦੇ ਨਾਮ ਪਿੱਛੇ ਲੱਗਿਆ ਹੋਇਆ ਹੈ, ਉਸ ਨੂੰ ਦੁਬਾਰਾ ਉਹ ਉਸੇ ਕੁਰਸੀ ਨੂੰ ਹਥਿਆਉਣ ਦੇ ਲਈ ਵਰਤ ਰਹੇ ਨੇ। ਲੜਾਈ ਦੇ ਵਿੱਚ ਕੋਈ ਕਮੀ ਨਹੀਂ ਹੈ, ਸਾਰੇ ਇੱਕ ਦੂਜੇ ਨੂੰ ਪਿੱਛੇ ਸਿੱਟਣ ਤੇ ਜਿੰਨਾ ਜ਼ੋਰ ਲਾ ਰਹੇ ਨੇ, ਜੇ ਓਨਾ ਜ਼ੋਰ ਉਹ ਇਕੱਠੇ ਹੋ ਕੇ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਣ ਦੇ ਵਿੱਚ ਲਾ ਦੇਣ ਤਾਂ ਸ਼ਾਇਦ ਸਰਕਾਰ ਬਣ ਸਕਦੀ ਹੈ, ਆਸਾਨੀ ਨਾਲ ਬਣ ਸਕਦੀ ਹੈ। ਪਰ ਕੋਸ਼ਿਸ਼ ਇਹ ਨਹੀਂ ਹੋ ਰਹੀ ਕਿ ਸਰਕਾਰ ਬਣਾਈ ਜਾਵੇ, ਕੋਸ਼ਿਸ਼ ਇਹ ਹੋ ਰਹੀ ਹੈ ਕਿ ਦਬਦਬਾ ਕਿਸ ਦਾ ਕਾਇਮ ਹੋਵੇ, ਅਨਡਿਸਪਿਊਟਡ ਲੀਡਰ ਇਸ ਸਮੇਂ ਪੰਜਾਬ ਕਾਂਗਰਸ ਦਾ ਕੌਣ ਬਣੇ, ਸਾਰੀ ਕੋਸ਼ਿਸ਼ ਇਹੀ ਹੋ ਰਹੀ ਹੈ। ਫਿਲਹਾਲ ਜੋ ਕੇਂਦਰੀ ਲੀਡਰਸ਼ਿਪ ਹੈ, ਜੋ ਸੈਂਟਰਲ ਲੀਡਰਸ਼ਿਪ ਹੈ ਕਾਂਗਰਸ ਪਾਰਟੀ ਦੀ, ਉਹ ਵੀ ਇਹ ਨਹੀਂ ਲੱਗ ਰਿਹਾ ਕਿ ਪੰਜਾਬ ਦੇ ਵਿੱਚ ਕੀ ਕਿਸ ਤਰ੍ਹਾਂ ਦੀ ਸਿਆਸਤ ਹੋ ਰਹੀ ਹੈ, ਕਿਸ ਤਰ੍ਹਾਂ ਦੀ ਹਲਚਲ ਹੈ, ਕਿਸ ਤਰ੍ਹਾਂ ਉਸ ਨੂੰ ਸੰਭਾਲਿਆ ਜਾਵੇ, ਉਸ ਦੇ ਉੱਪਰ ਕੋਈ ਬਹੁਤ ਜ਼ਿਆਦਾ ਵੱਡੀ ਪਕੜ ਬਣਾਈ ਹੋਈ ਹੈ। ਕੋਸ਼ਿਸ਼ ਬਾਰ-ਬਾਰ ਹੋ ਰਹੀ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਰਾਹੁਲ ਗਾਂਧੀ ਦੀ ਇੱਕ ਟੀਮ ਪੰਜਾਬ ਦੇ ਵਿੱਚ ਸਮਝਣ ਦਾ ਯਤਨ ਕਰ ਰਹੀ ਹੈ ਕਿ ਕਿਹੜੇ ਲੀਡਰ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਹੈ, ਕਿਹੜਾ ਨੇਤਾ ਸੁਹਿਰਦ ਹੈ, ਕਿਹੜਾ ਨਹੀਂ ਹੈ। ਇਸ ਚੀਜ਼ ਦੀ ਇੱਕ ਪੈਰਲਲ ਐਕਸਰਸਾਈਜ਼ ਹੋ ਰਹੀ ਹੈ। ਦੂਸਰੇ ਪਾਸੇ ਜਿੰਨੇ ਵੀ ਪ੍ਰਭਾਵੀ ਲਾਏ ਗਏ ਨੇ ਕੇਂਦਰੀ ਲੀਡਰਸ਼ਿਪ ਵੱਲੋਂ ਪੰਜਾਬ ਦੇ ਹੁਣ ਤੱਕ, ਚਾਹੇ ਉਹ ਹਰੀਸ਼ ਚੌਧਰੀ ਹੋਣ, ਚਾਹੇ ਉਹ ਭੁਪੇਸ਼ ਬਘੇਲ ਹੋਣ, ਕੋਈ ਵੀ ਲੀਡਰ ਆਪਣੀ ਪਕੜ ਉਸ ਤਰੀਕੇ ਨਾਲ ਨਹੀਂ ਬਣਾ ਸਕਿਆ ਕਿ ਸਾਰੇ ਲੀਡਰ ਉਹਦੀ ਗੱਲ ਸੁਣਨ। ਇਸ ਦਾ ਅੰਦਾਜ਼ਾ ਤੁਸੀਂ ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਲਗਾ ਕੇ ਦੇਖ ਹੀ ਲਿਆ ਹੋਵੇਗਾ ਕਿ ਭੁਪੇਸ਼ ਬਘੇਲ ਉੱਥੇ ਪਹੁੰਚ ਕੇ, ਲੁਧਿਆਣਾ ਵਿੱਚ ਬੈਠ ਕੇ ਵੀ ਸਾਰੇ ਲੀਡਰਾਂ ਨੂੰ ਇੱਕ ਥਾਂ ਤੇ ਇਕੱਠਾ ਨਹੀਂ ਕਰ ਸਕੇ। ਸਿਰਫ ਨੋਮੀਨੇਸ਼ਨ ਫਾਈਲ ਕਰਨ ਦੇ ਸਮੇਂ ਹੀ ਲੀਡਰ ਇਕੱਠੇ ਨਜ਼ਰ ਆਏ, ਇੱਕ ਫਰੇਮ ਦੇ ਵਿੱਚ ਨਜ਼ਰ ਆਏ। ਉਸ ਤੋਂ ਬਾਅਦ ਪ੍ਰਚਾਰ ਤੱਕ ਵੀ ਇਕੱਠਿਆਂ ਨਹੀਂ ਕੀਤਾ ਗਿਆ ਤੇ ਨਾ ਹੀ ਉਸ ਤੋਂ ਬਾਅਦ ਹੁਣ ਤੱਕ ਹੋਇਆ। ਫਿਰ ਉਸ ਭੁਪੇਸ਼ ਬਘੇਲ ਤੋਂ ਇਹ ਉਮੀਦ ਕਿਵੇਂ ਕੀਤੀ ਜਾ ਰਹੀ ਹੈ ਕਿ ਉਹ ਹੁਣ ਇਹਨਾਂ ਲੀਡਰਾਂ ਨੂੰ ਵਨ ਟੂ ਵਨ ਅੱਧਾ ਘੰਟਾ ਸੁਣ ਕੇ ਕਿਸੇ ਫੈਸਲੇ ਤੇ ਪਹੁੰਚ ਸਕਣਗੇ ਜਾਂ ਕੋਈ ਹੱਲ ਕੱਢ ਸਕਣਗੇ? ਦੂਜੇ ਪਾਸੇ ਉਹ ਆਪ ਇੱਕ ਪਰਸਨਲ ਮੁਸੀਬਤ ਦੇ ਵਿੱਚ ਘਿਰੇ ਹੋਏ ਨੇ। ਉਹਨਾਂ ਦਾ ਬੇਟਾ ਈਡੀ ਦੀ ਹਿਰਾਸਤ ਵਿੱਚ ਹੈ, ਸ਼ਰਾਬ ਘੁਟਾਲੇ ਤੇ ਉਹਨਾਂ ਦੇ ਉੱਪਰ ਵੀ ਦੋਸ਼ ਲੱਗੇ ਹੋਏ ਨੇ। ਸੋ ਇਸ ਸਭ ਕੁਝ ਤੇ ਚੱਲਦੇ ਹਾਂ, ਜਿੱਥੇ ਬਾਕੀ ਪਾਰਟੀਆਂ ਆਪਣੀ ਰਣਨੀਤੀ ਤਿਆਰ ਕਰਕੇ ਦੋ ਹਜ਼ਾਰ ਸਤਾਈ ਦੀ ਤਿਆਰੀ ਦੇ ਵਿੱਚ ਰੁੱਝ ਚੁੱਕੀਆਂ ਨੇ, ਸੜਕਾਂ ਤੇ ਉਤਰਨ ਦੀ ਤਿਆਰੀ ਕਰ ਰਹੀਆਂ ਨੇ, ਲੀਡਰਸ਼ਿਪ ਤੈਅ ਕਰ ਲਈ ਗਈ ਹੈ, ਉਮੀਦਵਾਰ ਤੈਅ ਕੀਤੇ ਜਾ ਰਹੇ ਨੇ, ਉੱਥੇ ਕਾਂਗਰਸ ਪਾਰਟੀ ਹਜੇ ਆਪਣੇ ਲੀਡਰਸ਼ਿਪ ਬਾਰੇ ਹੀ ਵਿਚਾਰ ਕਰ ਰਹੀ ਹੈ ਕਿ ਕਿਸ ਦੇ ਚਿਹਰੇ ਦੇ ਉੱਤੇ ਇਹ ਚੋਣਾਂ ਲੜੀਆਂ ਜਾਣ। ਇੱਥੋਂ ਤੱਕ ਕਿ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਉਮੀਦਵਾਰਾਂ ਦੀ ਲਿਸਟ ਵੀ ਕਾਂਗਰਸ ਪਾਰਟੀ ਕੋਲ ਤਿਆਰ ਨਹੀਂ ਹੈ। ਉਨ ਕਈ ਇਲਾਕਿਆਂ ਦੇ ਵਿੱਚ ਉਹਨਾਂ ਕੋਲ ਨਾਮ ਹੀ ਨਹੀਂ ਜਿਨ੍ਹਾਂ ਨੂੰ ਇਲੈਕਸ਼ਨਾਂ ਲੜਾਈਆਂ ਜਾਣ। ਤੇ ਇੱਥੇ ਸਿਆਸਤ ਦੇ ਵਿੱਚ ਜੋ ਪੰਜਾਬ ਦੇ ਵਿੱਚ ਹੁੰਦਾ ਰਿਹਾ ਹੈ ਜਾਂ ਬਾਕੀ ਦੇਸ਼ 'ਚ ਵੀ ਹੁੰਦਾ ਰਿਹਾ ਹੈ, ਜਦੋਂ ਚੋਣਾਂ ਐਲਾਨੀਆਂ ਜਾਣਗੀਆਂ, ਚੋਣਾਂ ਦੇ ਨੇੜੇ ਆ ਕੇ ਬਹੁਤ ਸਾਰੇ ਲੀਡਰ ਫੇਰ ਟਿਕਟਾਂ ਲੈਣ ਲਈ ਪਾਰਟੀਆਂ ਛੱਡ ਕੇ ਇੱਕ ਦੂਜੀ ਪਾਰਟੀ ਦੇ ਵਿੱਚ ਸ਼ਾਮਿਲ ਹੋਣਗੇ, ਉਦੋਂ ਕਾਂਗਰਸ ਲਈ ਇਹ ਸੰਕਟ ਹੋਰ ਗਹਿਰਾ ਹੋ ਜਾਵੇਗਾ। ਜੇ ਤੁਹਾਡੇ ਕੋਲ ਪਹਿਲਾਂ ਹੀ ਲੀਡਰ ਪੂਰੇ ਨਹੀਂ ਹਨ ਕਿ ਇੱਕ ਸੌ ਸਤਾਰਾਂ ਸੀਟਾਂ ਤੇ ਤੁਸੀਂ ਜੇਤੂ ਉਮੀਦਵਾਰ ਦੇ ਸਕੋ, ਤੇ ਜੇ ਉਸ ਸਮੇਂ ਹੋਰ ਲੀਡਰ ਪਾਰਟੀ ਛੱਡ ਕੇ ਚਲੇ ਗਏ, ਫਿਰ ਕਾਂਗਰਸ ਪਾਰਟੀ ਕੀ ਕਰੇ? ਇਹ ਸਮਾਂ, ਇਹ ਟਾਈਮ, ਇਹ ਸਮਾਂ ਇਸ ਸਮੇਂ ਉਹ ਹੈ ਜਦੋਂ ਪਾਰਟੀ ਨੂੰ ਆਪਣੀ ਅੰਦਰੂਨੀ ਕਲਹ ਨੂੰ ਤੇ ਕਾਬੂ ਪਾ ਕੇ ਲੜਾਈ ਨੂੰ ਵਿਰੋਧੀ ਧਿਰ ਦੇ ਖੇਮੇ ਵਿੱਚ ਲੈ ਕੇ ਜਾਣ ਦੀ ਲੋੜ ਸੀ। ਉੱਥੇ ਲੜਾਈ ਅੰਦਰੂਨੀ ਹੀ ਚੱਲ ਰਹੀ ਹੈ, ਉਸ ਦਾ ਫੈਸਲਾ ਹਜੇ ਤੱਕ ਕਾਂਗਰਸ ਦੀ ਕੇਂਦਰੀ ਲੀਡਰਸ਼ਿਪ ਨਹੀਂ ਕਰ ਸਕੀ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਆਪਣਾ ਘਰ ਸੰਭਾਲੇਗੀ ਤੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਸੁਹਿਰਦਤਾ ਦੇ ਨਾਲ ਉਤਰਨ ਦੀ ਕੋਸ਼ਿਸ਼ ਕਰੇਗੀ। ਅਜਿਹਾ ਹੁੰਦਾ ਹੈ ਜਾਂ ਨਹੀਂ ਹੁੰਦਾ ਹੈ, ਇਹ ਤਾਂ ਪਤਾ ਨਹੀਂ, ਪਰ ਇੰਨਾ ਕੁ ਪਤਾ ਹੈ ਕਿ ਰਾਜਾ ਵੜਿੰਗ ਦੀ ਪ੍ਰਧਾਨਗੀ ਕੁਝ ਸਮੇਂ ਲਈ ਹੋਰ ਬਚ ਗਈ ਹੈ। ਉਹਨਾਂ ਦੀ ਕੁਰਸੀ ਨੂੰ ਫਿਲਹਾਲ ਕੋਈ ਖਤਰਾ ਨਹੀਂ। ਆਉਣ ਵਾਲੇ ਸਮੇਂ ਦਾ ਅਸੀਂ ਕੁਝ ਨਹੀਂ ਕਹਿ ਸਕਦੇ, ਪਰ ਉਮੀਦ ਕਰਦੇ ਹਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੱਕ ਪ੍ਰਧਾਨਗੀ ਰਾਜਾ ਵੜਿੰਗ ਕੋਲ ਹੀ ਰਹੇਗੀ ਤੇ ਕਾਂਗਰਸ ਪਾਰਟੀ ਚੰਗੀ ਟੱਕਰ ਆਮ ਆਦਮੀ ਪਾਰਟੀ ਨੂੰ ਦੇਣ ਦੇ ਵਿੱਚ ਕਾਮਯਾਬ ਹੋਏਗੀ। ਇਹ ਲੜਾਈ ਸਿਰਫ ਭਾਜਪਾ ਤੇ ਆਮ ਆਦਮੀ ਪਾਰਟੀ ਦੀ ਨਾ ਹੋ ਕੇ ਕਾਂਗਰਸ ਵੀ ਮੁਕਾਬਲਾ ਕਰੇਗੀ ਤੇ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰੇਗੀ। ਲੋਕਤੰਤਰ ਉਦੋਂ ਤੱਕ ਹੀ ਮਜ਼ਬੂਤ ਹੈ ਜਦੋਂ ਸਾਰੀਆਂ ਧਿਰਾਂ ਪੁਰਜ਼ੋਰ ਤਰੀਕੇ ਨਾਲ ਲੜਾਈ ਲੜਦੀਆਂ ਦਿਖਾਈ ਦੇਣ। ਪੱਲੜਾ ਇੱਕ ਪਾਸਾ ਨਹੀਂ ਹੋਣਾ ਚਾਹੀਦਾ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।